ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਮਨ ਸਦਾ ਮੰਗਲ ਗੋਬਿੰਦ ਗਾਏ, ਰੋਗ ਸੋਗ ਤੇਰੇ ਮਿਟੈ ਸਗਲ ਅਘ, ਨਿਮਖ ਹੀਐ ਹਰਿ ਨਾਮ ਧਿਆਏ। ਰਹਾਉ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਨ ਨੂੰ ਸੰਬੋਧਨ ਕਰਕੇ ਫਰਮਾਨ ਕਰ ਰਹੇ ਹਨ ਕਿ ਹੇ ਮੇਰੇ ਮਨ, ਸਦਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਤੂੰ ਗਾਇਆ ਕਰ। ਮਨ ਸਦਾ ਮੰਗਲ ਗੋਬਿੰਦ ਗਾਏ। ਮੰਗਲ ਮਤਲਬ ਉਸ ਪਰਮਾਤਮਾ ਦੇ ਗੀਤ, ਉਹਦੀ ਸਿਫਤ ਸਲਾਹ, ਉਹਦੀ ਵਡਿਆਈ ਅਕਾਲ ਪੁਰਖ ਪਰਮੇਸ਼ਰ ਦੀ। ਕਹਿੰਦੇ ਉਹ ਕਰਿਆ ਕਰ। ਫਿਰ ਕੀ ਹੋਊਗਾ ਜੇ ਤੂੰ ਇਹ ਕੰਮ ਕਰੇਂਗਾ? ਤਾਂ ਕਹਿੰਦੇ ਰੋਗ ਸੋਗ ਤੇਰੇ ਮਿਟੇ ਸਗਲ ਅਘ। ਅਘ ਕਹਿੰਦੇ ਹਨ ਪਾਪ ਨੂੰ। ਕਹਿੰਦੇ ਭਾਈ ਜੇ ਤੂੰ ਨਿਮਖ ਹੀਐ ਹਰ ਨਾਮ ਧਿਆਏ। ਨਿਮਖ ਮਤਲਬ ਅੱਖ ਝਮਕਣ ਜਿਤਨਾ ਸਮਾਂ। ਹੁਣ ਅੱਖ ਝਮਕਣ ਜਿਤਨਾ ਸਮਾਂ ਕਿੰਨਾ ਕੁ ਹੁੰਦਾ? ਕਹਿੰਦੇ ਇੰਨਾ ਵੀ, ਇੰਨੇ ਸਮੇਂ ਲਈ ਵੀ ਜੇ ਤੂੰ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਕਹਿੰਦੇ ਹਿਰਦੇ ਦੇ ਵਿੱਚ ਹਰੀ ਦਾ ਨਾਮ ਸਿਮਰੇ, ਤਾਂ ਹੀ ਤਾਂ ਜਿਵੇਂ ਹੁਣ ਮੰਨ ਲਓ ਸਿਮਰਨ ਕਰਦੇ ਹਾਂ, ਕੀ ਪਤਾ ਕਿਹੜਾ ਵਾਹਿਗੁਰੂ ਦਾ ਸਿਮਰਨ ਇੱਕ ਵਾਰੀ ਬੋਲੇ ਆ, ਮੰਨ ਲਓ ਪੰਜ ਮਿੰਟ ਦਸ ਮਿੰਟ ਸਿਮਰਿਆ, ਤਾਂ ਉਹਦੇ ਵਿੱਚੋਂ ਮੰਨ ਲਓ ਅੱਖ ਝਮਕਣ ਜਿੰਨਾ ਸਮਾਂ ਸਤਿਗੁਰੂ ਪਾਤਸ਼ਾਹ ਦੱਸ ਰਹੇ ਵੀ ਕਿਤੇ ਇੱਕ ਵਾਰੀ ਕਿਹਾ ਹੋਇਆ ਹੀ ਪੂਰੀ ਸੁਰਤ ਦੇ ਨਾਲ ਕਿਹਾ ਗਿਆ ਵਾਹਿਗੁਰੂ, ਤਾਂ ਉਹ ਇੱਕ ਨਿਮਖ ਦਾ ਉਸ ਦੀ ਗੱਲ ਕਰ ਰਹੇ ਆ। ਇੱਕ ਨਿਮਖ ਦੇ ਨਾਲ ਹੀ ਕਹਿੰਦੇ ਫਿਰ ਜੇ ਮੰਨ ਲਓ ਇੰਨਾ ਵੀ ਦਸ ਮਿੰਟ ਸਿਮਰਿਆ, ਘੰਟਾ ਸਿਮਰਿਆ, ਉਹਦੇ ਵਿੱਚੋਂ ਜੇ ਤੇਰਾ ਕੋਈ ਇੱਕ ਦੋ ਵਾਰੀ ਵਾਹਿਗੁਰੂ ਕਿਹਾ ਵਿਆ, ਉਹ ਵੀ ਪੂਰੀ ਸੁਰਤ ਵਿੱਚੋਂ ਮੰਨ ਲਓ ਸੁਰਤ ਭੱਜ ਜਾਂਦੀ ਹੈ, ਇੱਧਰ ਉੱਧਰ ਭਟਕਦੀ ਹੈ, ਫਿਰ ਉਹਨੂੰ ਮੋੜ ਕੇ ਲਿਆਓ।
ਤਾਂ ਯਾਨੀ ਕਿ ਇੱਕ ਇੰਨਾ ਵੀ ਕਿਹਾ ਹੋਇਆ ਕਹਿੰਦੇ ਇੰਨੇ ਸਮੇਂ ਦੇ ਲਈ ਵੀ ਤਾਂ ਤੇਰੇ ਕਹਿੰਦੇ ਸਾਰੇ ਰੋਗ ਅਤੇ ਸਾਰੇ ਚਿੰਤਾ ਫਿਕਰ, ਸਾਰੇ ਪਾਪ ਕਹਿੰਦੇ ਦੂਰ ਹੋ ਜਾਣ। ਦੇਖੋ ਕਿੱਡੀ ਵੱਡੀ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰ ਰਹੇ ਆ। ਇੱਕ ਵਾਰੀ ਵਾਹਿਗੁਰੂ ਕਹਿੰਦੇ, ਮੰਨ ਲਓ ਨਿਮਖ ਤਾਂ ਇੰਨਾ ਹੀ ਹੁੰਦਾ ਵੀ ਇੱਕ ਵਾਰੀ ਵਾਹਿਗੁਰੂ ਆਪਾਂ ਕਹਿ ਲਈਏ, ਪਰ ਉਹ ਕਹਿੰਦੇ ਸੁਰਤ ਦੇ ਨਾਲ ਕਿਤੇ ਜਮਿਆ ਜਪਿਆ ਹੋਇਆ। ਇਸ ਕਰਕੇ ਫਿਰ ਇੰਨੀ ਤਾਕਤ ਹੈ ਸਿਮਰਨ ਦੇ ਵਿੱਚ, ਇੰਨੀ ਵਡਿਆਈ ਦੇ ਵਿੱਚ ਸਿਮਰਨ ਦੇ ਵਿੱਚ ਅਤੇ ਵਡਿਆਈ ਦੇ ਵਿੱਚ ਹੈ ਉਸ ਪਰਮੇਸ਼ਰ ਦੀ। ਤਾਂ ਫਿਰ ਅੱਗੇ ਫਰਮਾਨ ਕਰ ਰਹੇ ਆ, ਛੋੜ ਸਿਆਣਪ ਬਹੁ ਚਤੁਰਾਈ, ਸਾਧੂ ਸਰਣੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮ ਰਾਈ। ਕਹਿੰਦੇ ਭਾਈ ਆਪਣੀ ਬਹੁਤ ਸਿਆਣਪ ਚਤੁਰਾਈ ਛੱਡ ਕੇ, ਜਿਵੇਂ ਤੂੰ ਕਹਿ ਦਿੰਦਾ ਨਾ ਵੀ ਮੈਂ ਤਾਂ ਅਕਲ ਤੋਂ ਕੰਮ ਲੈ ਲਿਆ, ਮੈਂ ਤਾਂ ਸਿਆਣਪ ਵਰਤ ਗਿਆ, ਕਹਿੰਦੇ ਵਰਤਣਾ ਛੱਡ ਦੇ, ਆਪਦੀ ਵਡਿਆਈ ਆਪਦੀ ਸਿਆਣਪ ਕਹਿੰਦੇ ਇਹ ਤਾਂ ਉਸ ਪਰਮਾਤਮਾ ਦੀ ਕਿਰਪਾ ਹੋਈ ਤਾਂ ਹੀ ਤੇਰੀ ਸਿਆਣਪ ਕੰਮ ਆ ਗਈ, ਤੇਰਾ ਦਿਮਾਗ ਕੰਮ ਕਰ ਗਿਆ, ਨਹੀਂ ਤਾਂ ਉਹ ਪਰਦਾ ਪਾ ਦਿੰਦਾ ਹੈ। ਕਹਿੰਦੇ ਤੂੰ ਇਹਨੂੰ ਛੱਡ ਕੇ, ਇਹ ਖਿਆਲ ਦੂਰ ਕਰਕੇ ਕਿ ਤੂੰ ਬੜਾ ਸਿਆਣਾ ਅਤੇ ਅਕਲ ਵਾਲਾ ਹੈ, ਬੜਾ ਸਿਆਣਾ ਅਤੇ ਅਕਲ ਵਾਲਾ, ਕਹਿੰਦੇ ਤੂੰ ਇਹ ਇਹ ਮਨ ਦੇ ਵਿੱਚੋਂ ਖਿਆਲ ਕੱਢ ਦੇ, ਗੁਰੂ ਦੀ ਸ਼ਰਨ ਜਾ ਪੈ। ਕਹਿੰਦਾ ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਗੁਰੂ ਦੀ ਸ਼ਰਨ ਪੈ ਤੂੰ, ਆਪਦੀ ਚਤੁਰਾਈ ਛੱਡ ਕੇ, ਸਿਆਣਪ ਛੱਡ ਕੇ, ਅਕਲ ਵਾਲਾ ਤੂੰ ਮਾਨ ਹੰਕਾਰ ਇਹ ਸਾਰਾ ਕੁਛ ਛੱਡ ਕੇ, ਛੋੜ ਸਿਆਣਪ ਬਹੁ ਚਤੁਰਾਈ ਸਾਧੂ ਸਰਣੀ ਜਾਏ ਪਾਏ। ਸਾਧੂ ਮਤਲਬ ਗੁਰੂ ਦੀ ਸ਼ਰਨ ਦੇ ਵਿੱਚ ਤੂੰ ਕਹਿੰਦੇ ਪੈ ਜਾ।
ਤਾਂ ਫਿਰ ਕੀ ਹੋਣਾ? ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮਰਾਇ। ਜਦੋਂ ਫਿਰ ਕਹਿੰਦੇ ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਪ੍ਰਭੂ ਕਿਸੇ ਦੇ ਉੱਤੇ ਦਇਆਵਾਨ ਹੁੰਦਾ ਹੈ, ਤਾਂ ਉਸ ਮਨੁੱਖ ਵਾਸਤੇ ਕਹਿੰਦੇ ਜਮਰਾਜ ਤੇ ਧਰਮਰਾਜ ਬਣ ਜਾਂਦਾ ਹੈ। ਪਰਲੋਕ ਦੇ ਵਿੱਚ ਮਨੁੱਖ ਨੂੰ ਜਮਾਂ ਦਾ ਕੋਈ ਡਰ ਨਹੀਂ ਰਹਿ ਜਾਂਦਾ। ਫਿਰ ਫਿਰ ਸਾਰਾ ਕੁਛ ਕਹਿਣ ਦਾ ਭਾਵ ਜਿਹਦੇ ਉੱਤੇ ਉਹ ਅਕਾਲ ਪੁਰਖ ਦਇਆਵਾਨ ਹੋ ਗਿਆ, ਫਿਰ ਕੀ ਧਰਮਰਾਜ ਤੇ ਕੀ ਜਮਾਂ ਦੀ ਫਿਰ ਜ਼ਰੂਰਤ ਹੈ? ਕਹਿੰਦੇ ਉਹਦੇ ਹਵਾ ਵੱਲ ਵੀ ਝਾਕ ਜਾਣ। ਕਹਿਣ ਦਾ ਭਾਵ ਇਹ ਹੈ ਸਤਿਗੁਰੂ ਪਾਤਸ਼ਾਹ ਦਾ। ਸਾਰਾ ਕੁਛ ਫਿਰ ਤਾਂ ਲੇਖਾ ਹੀ ਉਸ ਪਰਮਾਤਮਾ ਦੇ ਤੇ ਗੁਰੂ ਦੇ ਕੋਲ ਹੀ ਹੁੰਦਾ। ਇਹ ਤਾਂ ਜਦੋਂ ਉਹਦੇ ਲੜ ਨਹੀਂ ਲੱਗੇ ਤਾਂ ਫਿਰ ਉਹ ਜਮਾਂ ਦੇ ਵੱਸ ਪੈਣਾ ਪੈਂਦਾ, ਫਿਰ ਹਿਸਾਬ ਕਿਤਾਬ ਉਹ ਕਰਦੇ। ਫਿਰ ਜਿਹਦਾ ਲੇਖਾ ਨਾਨਕ ਦੇ ਹੱਥ ਦੇ ਵਿੱਚ ਆ ਗਿਆ, ਉਹ ਤਾਂ ਫਿਰ ਪਾੜ ਦਿੰਦਾ ਸਾਰੇ ਲੇਖੇ, ਉਹਦਾ ਤਾਂ ਫਿਰ ਕੋਈ ਰਹਿ ਹੀ ਨਹੀਂ ਜਾਂਦਾ ਹਿਸਾਬ ਕਿਤਾਬ। ਇਸ ਕਰਕੇ ਕਹਿੰਦੇ ਏਡੀ ਬਖਸ਼ਿਸ਼ ਵਾਲਾ ਗੁਰੂ ਹੈ, ਜੇ ਤੂੰ ਸ਼ਬਦ ਗੁਰੂ ਦੇ ਲੜ ਲੱਗ ਜਾਵੇਂ ਤਾਂ। ਏਕਸ ਬਿਨ ਨਾਹੀ ਕੋ ਦੂਜਾ, ਆਨ ਨਾ ਬੀਓ ਲਵੈ ਲਾਏ। ਕਹਿੰਦੇ ਹੇ ਭਾਈ, ਇੱਕ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਅਸਾਂ ਜੀਵਾਂ ਦਾ ਰਾਖਾ ਨਹੀਂ ਹੈ। ਕਿਉਂ ਤੂੰ ਇੱਧਰ ਉੱਧਰ ਕਹਿੰਦੇ ਭਟਕਦਾ ਫਿਰਦਾ ਹੈ? ਕੇਵਲ ਰਾਖਾ ਪਰਮਾਤਮਾ ਅਕਾਲ ਪੁਰਖ ਹੀ ਹੈ। ਇਸ ਕਰਕੇ ਕਿਉਂ ਤੂੰ ਇਹ ਜੇ ਕੱਚੇ ਪਿੱਲੇ ਦਰਾਂ ਦੇ ਵਿੱਚ ਉੱਤੇ ਜਾ ਕੇ ਐਵੇਂ ਮੱਥੇ ਰਗੜਦਾ ਫਿਰਦਾ? ਕਹਿੰਦੇ ਇੱਕ ਦਾ ਓਟ ਆਸਰਾ ਲੈ ਲਾ, ਕਹਿੰਦੇ ਇੱਕ ਦਾ, ਕਹਿੰਦੇ ਕੋਈ ਹੋਰ ਦੂਜਾ ਉਸ ਪਰਮਾਤਮਾ ਦੀ ਬਰਾਬਰੀ ਨਹੀਂ ਕਰ ਸਕਦਾ। ਫਿਰ ਸਾਰੀਆਂ ਤਾਕਤਾਂ ਦਾ ਮਾਲਕ ਜਦੋਂ, ਤੇ ਫਿਰ ਥੱਲੇ ਵਾਲੇ ਤਾਂ ਆਪੇ ਫਿਰ ਕੁਛ ਕਦੇ ਨਹੀਂ ਨਾ। ਮੰਨ ਲਓ ਜਦੋਂ ਸਾਰਿਆਂ ਦਾ ਮੁੱਢ ਹੈ, ਸਾਰਿਆਂ ਦੇ ਸਿਰ ਦੇ ਉੱਤੇ ਜਿਹਦੇ ਹੁਕਮ ਦੇ ਵਿੱਚ ਧਰਮਰਾਜ ਵੀ ਚੱਲਦਾ, ਜਮਰਾਜ ਵੀ, ਗਾਂਹ ਜਮਰਾਜ ਤਾਂ ਧਰਮਰਾਜ ਦੇ ਹੁਕਮ ਦੇ ਵਿੱਚ ਤੀਜੇ ਥਾਂ 'ਤੇ ਆ ਗਏ।
ਕਹਿੰਦੇ ਜਦੋਂ ਫਿਰ ਉਹ ਗੁਰਬਾਣੀ ਦੇ ਰਾਹੀਂ ਕੇਵਲ ਵਿਚਾਲੋਂ ਸਾਰੇ ਵਿਚੋਲਾ ਕੀ ਹੈ ਗੁਰਬਾਣੀ, ਗੁਰੂ ਦੇ ਰਾਹੀਂ ਜਦੋਂ ਅਕਾਲ ਪੁਰਖ ਦੇ ਨਾਲ ਜੁੜ ਗਿਆ, ਫਿਰ ਕਹਿੰਦੇ ਦੂਜੇ ਕਿਸੇ ਵੀ ਮੰਨ ਲਓ ਹੋਰ ਦੀ ਜ਼ਰੂਰਤ ਹੀ ਨਹੀਂ ਰਹਿ ਜਾਂਦੀ, ਹੋਰ ਕਿਸੇ ਕੋਲੇ ਹਿਸਾਬ ਕਿਤਾਬ ਹੀ ਨਹੀਂ ਰਹਿ ਜਾਂਦਾ ਵੀ ਹੋਰ ਕੋਈ ਹਵਾ ਵੱਲ ਵੀ ਉਹਦੀ ਝਾਕ ਜੇ। ਇਸ ਕਰਕੇ ਕਹਿੰਦੇ ਉਹਦੀ ਬਰਾਬਰੀ ਨਹੀਂ ਕਰ ਸਕਦਾ ਅਤੇ ਉਸੇ ਦੇ ਲੜ ਹੀ ਲਾਉਂਦਾ ਗੁਰੂ ਸਾਹਿਬ ਸਾਨੂੰ ਅਕਾਲ ਪੁਰਖ ਦੇ, ਵੀ ਭਾਈ ਸਾਰੀਆਂ ਤਾਕਤਾਂ ਦੇ ਮਾਲਕ ਦੇ ਲੜ ਲੱਗ, ਫਿਰ ਆ ਦੂਜੇ ਤੱਕ ਦੂਜੇ ਤੀਜੇ ਇਹਨਾਂ ਤੇਰਾ ਕੁਛ ਨਹੀਂ ਵਿਗਾੜ ਸਕਦੇ। ਮਾਤ ਪਿਤਾ ਭਾਈ ਨਾਨਕ ਕੋ ਸੁਖ ਦਾਤਾ ਹਰ ਪ੍ਰਾਨ ਸਾਇ। ਕਹਿੰਦੇ ਨਾਨਕ ਦਾ ਤਾਂ ਉਹ ਪਰਮਾਤਮਾ ਹੀ ਮਾਂ ਹੈ ਅਤੇ ਪਿਓ, ਭਰਾ ਅਤੇ ਪ੍ਰਾਣਾਂ ਨੂੰ ਸੁੱਖ ਦੇਣ ਵਾਲਾ ਉਹ ਅਕਾਲ ਪੁਰਖ ਹੀ ਹੈ। ਸਾਰਾ ਕੁਛ ਉਹ ਅਕਾਲ ਪੁਰਖ ਪਰਮੇਸ਼ਰ ਹੀ ਹੈ, ਉਸ ਤੋਂ ਬਿਨਾਂ ਕੁਛ ਨਹੀਂ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਹਰ ਜਨ ਸਗਲ ਉਧਾਰੇ ਸੰਗ ਕੇ ਭਏ ਪੁਨੀਤ ਪਵਿੱਤਰ, ਮਨ ਜਨਮ ਜਨਮ ਕੇ ਦੁਖ ਹਰੇ ਰਹਾਉ। ਹੇ ਭਾਈ, ਪਰਮਾਤਮਾ ਦੇ ਸੰਤ ਜਨ ਆਪਣੇ ਨਾਲ ਬੈਠਣ ਵਾਲੇ ਸਾਰਿਆਂ ਨੂੰ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦੇ ਹਨ, ਕਿਉਂਕਿ ਉਹਨਾਂ ਨੇ ਗੱਲ ਹੀ ਉਸ ਅਕਾਲ ਪੁਰਖ ਪਰਮੇਸ਼ਰ ਦੀ ਅਤੇ ਗੁਰੂ ਦੀ ਕਰਨੀ ਹੈ, ਕਿਸੇ ਬੰਦੇ ਦੀ ਵਡਿਆਈ ਨਹੀਂ ਕਰਨੀ, ਦੇਹਧਾਰੀ ਦੀ। ਉਹਨਾਂ ਨੇ ਜਦੋਂ ਉਹਨਾਂ ਕੋਲੇ ਬੈਠਣਾ ਤਾਂ ਉਹਨਾਂ ਨੇ ਦੁਨਿਆਵੀ ਗੱਲ ਕਰਨੀ ਹੀ ਨਹੀਂ, ਜਿਹੜੇ ਪਰਮਾਤਮਾ ਦੇ ਅਸਲ ਪਿਆਰੇ ਹੈ। ਉਹਨਾਂ ਨੇ ਵਡਿਆਈ ਕਰਨੀ ਹੈ ਤਾਂ ਉਸ ਅਕਾਲ ਪੁਰਖ ਦੀ ਕਰਨੀ ਹੈ, ਗੱਲ ਕਰਨੀ ਹੈ ਤਾਂ ਉਸ ਅਕਾਲ ਪੁਰਖ ਦੇ ਅਤੇ ਗੁਰੂ ਦੀ ਗੱਲ ਹੀ ਕਰਨੀ ਹੈ, ਕਿਸੇ ਹੋਰ ਦੀ ਹੋਰ ਉਹਨਾਂ ਨੇ ਕੋਈ ਗੱਲ ਕਰਨੀ ਨਹੀਂ। ਇਸ ਕਰਕੇ ਕਹਿੰਦੇ ਭਾਈ ਉਹਨਾਂ ਦੇ ਨਾਲ ਬੈਠਣ ਵਾਲੇ ਫਿਰ ਜਿਹੜੇ ਭਾਵ ਉਹਨਾਂ ਦੀ ਸੰਗਤ ਕਰਨ ਵਾਲੇ, ਕਹਿੰਦੇ ਉਹ ਸਾਰੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਆ। ਪਾਰ ਲੰਘਣ ਦਾ ਮਤਲਬ ਫਿਰ ਉਹ ਜੂਨਾਂ ਦੇ ਵਿੱਚ ਨਹੀਂ ਭਟਕਦੇ।
ਕਹਿੰਦੇ ਸੰਤ ਜਨਾਂ ਦੇ ਨਾਲ ਸੰਗਤ ਕਰਨ ਵਾਲੇ ਮਨੁੱਖ ਪਵਿੱਤਰ ਮਨ ਵਾਲੇ ਤੇ ਉੱਚੇ ਜੀਵਨ ਵਾਲੇ ਬਣ ਜਾਂਦੇ ਆ। ਉਹਨਾਂ ਦੇ ਅਨੇਕਾਂ ਜਨਮਾਂ ਦੇ ਦੁੱਖ ਹੈ ਜਿਹੜੇ ਉਹ ਫਿਰ ਦੂਰ ਹੋ ਜਾਂਦੇ ਆ। ਫਿਰ ਫਰਮਾਨ ਹੈ, ਮਾਰਗ ਚੱਲੇ ਤਿਨੀ ਸੁਖ ਪਾਇਆ, ਜਿਨ ਸਿਉ ਗੋਸ਼ਟ ਸੇ ਤਰੇ। ਬੂੜਤ ਘੋਰ ਅੰਧ ਕੂਪ ਮਹਿ, ਤੇ ਸਾਧੂ ਸੰਗ ਪਾਰ ਪਰੇ। ਕਹਿੰਦੇ ਭਾਈ ਜਿਹੜੇ ਮਨੁੱਖ ਸਾਧ ਸੰਗਤ ਦੇ ਰਸਤੇ ਦੇ ਉੱਤੇ ਤੁਰਦੇ ਹਨ, ਸਾਧ ਗੁਰੂ, ਸ਼ਬਦ ਗੁਰੂ ਤੇ ਸੰਗਤ ਆਹ, ਕਹਿੰਦੇ ਜਿਹੜੇ ਇਸ ਰਸਤੇ ਦੇ ਉੱਤੇ ਤੁਰਦੇ ਹੈ ਉਹ ਸੁੱਖ ਆਨੰਦ ਮਾਣਦੇ ਹਨ। ਜਿਨ੍ਹਾਂ ਨਾਲ ਕਹਿੰਦੇ ਸੰਤ ਜਨਾਂ ਦਾ ਬਹਿਣ ਖਲੋਣ ਹੋ ਜਾਂਦਾ ਹੈ। ਆਮ ਹੀ ਇਹ ਕਹਾਵਤ ਹੈ ਨਾ, ਜੈਸੀ ਸੰਗਤ ਵੈਸੀ ਰੰਗਤ। ਜਿਹੋ ਜਿਹੀ ਸੰਗਤ ਕਰੋ ਉਹ ਜਿਹਾ ਹੀ ਉਹਨੂੰ ਰੰਗ ਚੜ੍ਹ ਜਾਂਦਾ, ਪਾਹ ਚੜ੍ਹਦਾ ਨਾ। ਤਾਂ ਇਸੇ ਇਹੀ ਬਚਨ ਸਤਿਗੁਰੂ ਪਾਤਸ਼ਾਹ ਇੱਥੇ ਕਰਦੇ ਆ। ਕਹਿੰਦੇ ਜੇ ਉਹ ਅਕਾਲ ਪੁਰਖ ਪਰਮੇਸ਼ਰ ਦੇ ਪਿਆਰਿਆਂ ਦੇ ਨਾਲ ਜੁੜੋਗੇ, ਜਿਹੜੇ ਉਹਨਾਂ ਦੀ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦੇ ਆ, ਗੁਰੂ ਦੇ ਬਚਨ ਦੇ ਉੱਤੇ ਪਹਿਰਾ ਦਿੰਦੇ ਆ ਪੂਰਾ। ਕਹਿੰਦੇ ਜੇ ਤੁਹਾਡਾ ਉਹਨਾਂ ਦੇ ਨਾਲ ਬਹਿਣ ਖਲੋਣ ਹੋ ਗਿਆ, ਉੱਠਣ ਬੈਠਣ ਤੁਹਾਡਾ ਉਹਨਾਂ ਦੇ ਨਾਲ ਹੋ ਗਿਆ ਹੋ ਜਾਂਦਾ, ਤਾਂ ਕਹਿੰਦੇ ਫਿਰ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ। ਫਿਰ ਉਹ ਜਿਹੜੇ ਮਨੁੱਖ ਕਹਿੰਦੇ ਮਾਇਆ ਦੇ ਮੋਹ ਦੇ ਘੂਪ ਹਨੇਰੇ ਖੂਹ ਦੇ ਵਿੱਚ ਡੁੱਬੇ ਰਹਿੰਦੇ ਆ, ਦੂਜੇ ਪਾਸੇ ਜਿਹੜੇ ਕਹਿੰਦੇ ਉਹ ਵੀ ਕਹਿੰਦੇ ਜੇ ਸਾਧ ਸੰਗਤ ਕਰਨ ਲੱਗ ਜਾਣ ਤਾਂ ਫਿਰ ਸੰਗਤ ਦੀ ਏਡੀ ਬਰਕਤ ਹੈ, ਕਹਿੰਦੇ ਸੰਗਤ ਦੀ ਬਰਕਤ ਨਾਲ ਉਹ ਵੀ ਫਿਰ ਪਾਰ ਲੰਘ ਜਾਂਦੇ ਆ। ਮਾਇਆ ਦੇ ਮੋਹ ਦੇ ਘੂਪ ਹਨੇਰੇ ਦੇ ਵਿੱਚ ਜਿਹੜੇ ਡਿੱਗੇ ਹੋਏ ਆ, ਫਸੇ ਹੋਏ ਆ, ਕਹਿਣ ਦਾ ਭਾਵ ਜੇ ਉਹ ਵੀ ਸੰਗਤ ਕਰ ਲੈਣ, ਕਹਿੰਦੇ ਸਤਿਗੁਰੂ ਪਾਤਸ਼ਾਹ ਦੀ ਸੰਗਤ ਕਰ ਲੈਣ, ਕਹਿੰਦੇ ਉਹ ਵੀ ਪਾਰ ਲੰਘ ਜਾਂਦੇ ਆ। ਏਡਾ ਗੁਰੂ ਸਮਰੱਥ ਹੈ। ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਂਛੈ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ।
ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਭਾਈ ਜਿਨ੍ਹਾਂ ਮਨੁੱਖਾਂ ਦੇ ਵੱਡੇ ਭਾਗ ਜਾਗਦੇ ਹਨ, ਉਹਨਾਂ ਦੇ ਮੂੰਹ ਹੈ ਜਿਹੜੇ ਉਹ ਸਾਧ ਸੰਗਤ ਦੇ ਵਿੱਚ ਜੁੜਦੇ ਹਨ। ਉਹਨਾਂ ਦਾ ਮੂੰਹ ਸਾਧ ਸੰਗਤ ਦੇ ਵੱਲ ਹੁੰਦਾ ਹੈ। ਫਿਰ ਉਹ ਮਨੁੱਖ ਫਿਰ ਸਾਧ ਸੰਗਤ ਦੇ ਵਿੱਚ ਸਤਸੰਗੀਆਂ ਦੇ ਨਾਲ ਮਿਲਦੇ ਹਨ, ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਹੈ। ਕਹਿੰਦੇ ਨਾਨਕ ਉਹਨਾਂ ਦੇ ਚਰਨਾਂ ਦੀ ਧੂੜ ਸਦਾ ਹੀ ਮੰਗਦਾ ਹੈ। ਫਿਰ ਵੇਖੋ ਕਿੱਡੇ ਵੱਡੇ ਬਚਨ ਆ ਸਤਿਗੁਰੂ ਪਾਤਸ਼ਾਹ ਦੇ। ਇਹੋ ਜਿਹੇ ਮਨੁੱਖ ਹੈ ਜਿਹੜੇ ਜਿਨ੍ਹਾਂ ਦੇ ਮੂੰਹ ਸਾਧ ਸੰਗਤ ਦੇ ਵਿੱਚ ਜੁੜਦੇ ਆ, ਗੁਰੂ ਦੀ ਸੰਗਤ ਦੇ ਵਿੱਚ। ਕਹਿੰਦੇ ਨਾਨਕ ਉਹਨਾਂ ਮਨੁੱਖਾਂ ਦੇ ਚਰਨਾਂ ਦੀ ਧੂੜ ਮੰਗਦਾ। ਕਿੱਡੀ ਵੱਡੀ ਪਦਵੀ ਹੈ ਸੰਗਤ ਕਰਨ ਦੇ ਵਿੱਚ, ਕਿੱਡੀ ਵੱਡੀ ਤਾਕਤ ਹੈ ਦੇਖੋ। ਪਰ ਇਹ ਕਹਿੰਦੇ ਤਦੋਂ ਹੀ ਮਿਲ ਸਕਦੀ ਹੈ ਇਹ ਸੰਗਤ ਜੇ ਕਹਿੰਦੇ ਮੇਰਾ ਪ੍ਰਭੂ ਮਿਹਰ ਕਰੇ, ਪ੍ਰਭ ਮੇਰਾ ਕਿਰਪਾ ਕਰੇ, ਤਾਂ ਫਿਰ ਇਹ ਮਿਲਦੀ ਹੈ। ਅੱਗੇ ਵੀ ਕਈ ਵਾਰੀਆਂ ਵੀ ਜਿਹੜੀ ਆ ਸੰਗਤ ਦੇ ਵਿੱਚ ਪੰਜ ਮਿੰਟ, ਦਸ ਮਿੰਟ, ਅੱਧਾ ਘੰਟਾ ਜਿਹੜੀ ਆ ਸੰਗਤ ਦੇ ਵਿੱਚ ਆ ਗਿਆ, ਸਮਝ ਲਓ ਉਹਦੇ ਉੱਤੇ ਆ ਉਸੇ ਬਚਨ ਦੀ ਸਤਿਗੁਰੂ ਪਾਤਸ਼ਾਹ ਬਚਨ ਕਰ ਰਹੇ ਇਹੀ ਵੀ ਇਹ ਪ੍ਰਭ ਮੇਰਾ ਕਿਰਪਾ ਕਰੇ। ਇਹ ਕਿਰਪਾ ਕੀਤੀ ਹੈ ਤਾਂ ਉਹ ਲੈ ਕੇ ਆਇਆ ਸੰਗਤ ਦੇ ਵਿੱਚ। ਨਹੀਂ ਤਾਂ ਕੀ ਕਿਸੇ ਦੀ ਮਜਾਲ ਹੈ ਵੀ ਕੋਈ ਆ ਜੇ, ਉੱਠਿਆ ਨਹੀਂ ਜਾਂਦਾ। ਇਸ ਕਰਕੇ ਇਹ ਸਭ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਜਿਹੜਾ ਕੋਈ ਸੰਗਤ ਦੇ ਵਿੱਚ ਆਉਂਦਾ ਹੈ। ਅਤੇ ਮਾੜਾ ਮਾੜੇ ਭਾਗਾਂ ਦੀ ਉਹ ਨਿਸ਼ਾਨੀ ਹੁੰਦੀ ਹੈ ਜਿਹੜਾ ਇਸ ਪਾਸੇ ਮੂੰਹ ਹੀ ਨਾ ਹੋਵੇ। ਆਹ ਮੂੰਹ ਦੀ ਗੱਲ ਕੀਤੀ ਨਾ ਸਤਿਗੁਰੂ ਪਾਤਸ਼ਾਹ ਨੇ ਵੀ ਜਿਹਦਾ ਇੱਧਰ ਨੂੰ ਮੂੰਹ ਹੋ ਗਿਆ ਉਹਦੇ ਬਹੁਤ ਵੱਡੇ ਭਾਗ ਹੈ, ਉਹਦੇ ਉੱਤੇ ਕਿਰਪਾ ਹੈ, ਉਹਦੇ ਮੰਨ ਲਓ ਉਹਨੂੰ ਗੁਰੂ ਸਾਹਿਬ, ਉਹਨੂੰ ਪਰਮਾਤਮਾ ਬਾਂਹ ਤੋਂ ਫੜ ਕੇ ਉਹਨੂੰ ਲੈ ਕੇ ਆਇਆ, ਸਮਝ ਲਓ। ਉਹ ਇਹ ਸਮਝੇ ਵੀ ਮੈਨੂੰ ਗੁਰੂ ਸਾਹਿਬ ਨੇ ਮੈਨੂੰ ਨਾਲ ਆਪਦੇ ਲੈ ਕੇ ਤੋਰ ਕੇ ਮੈਨੂੰ ਆਪਦੇ ਦਰ 'ਤੇ ਲੈ ਕੇ ਆਇਆ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਇਹਨੂੰ ਕਿਰਪਾ ਕਹਿੰਦੇ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਸੰਗਤ ਦੇ ਵਿੱਚ ਆਉਣਾ, ਨਹੀਂ ਤਾਂ ਆਮ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ ਇਹ। ਫਿਰ ਅੱਗੇ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਹਰ ਜਨ ਰਾਮ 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 ਧਿਆਏ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੈ ਪਾਏ। ਹੇ ਭਾਈ, ਕਹਿੰਦੇ ਪਰਮਾਤਮਾ ਦੇ ਭਗਤ ਸਦਾ ਹੀ ਪਰਮਾਤਮਾ ਦਾ ਨਾਮ ਸਿਮਰਦੇ ਹਨ, ਰਾਮ ਰਾਮ ਸਿਮਰਦੇ ਆ। ਸਾਧ ਸੰਗਤ ਦੇ ਇੱਕ ਪਲ ਭਰ ਦੇ ਸੁੱਖ ਨੂੰ ਕਹਿੰਦੇ ਉਹ ਇਉਂ ਸਮਝਦੇ ਹਨ ਕਿ ਕਰੋੜਾਂ ਬੈਕੁੰਠ ਹਾਸਲ ਕਰ ਲਏ ਹਨ। ਵੇਖੋ, ਇਹਦੇ ਪਿੱਛੇ ਦੱਸਿਆ ਵੀ ਇਹ ਸੰਗਤ ਤੇ ਇਹ ਜਿਹੜਾ ਸੰਗਤ ਦੇ ਵਿੱਚ ਜਿਹੜਾ ਇੱਕ ਪਲ ਭਰ ਥੋੜ੍ਹਾ ਜਿਹਾ ਸਮਾਂ, ਪੰਜ ਮਿੰਟ ਦਸ ਮਿੰਟ ਇੰਨਾ ਕੁ ਸਮਾਂ, ਕਹਿੰਦੇ ਇੰਨਾ ਸਮਾਂ ਹੈ ਨਾ ਜਿਹੜਾ, ਇਹ ਸਮਾਂ ਬਤੀਤ ਕੀਤਾ ਹੋਇਆ ਸੰਗਤ ਦੇ ਵਿੱਚ, ਇਹਨੂੰ ਕਹਿੰਦੇ ਉਹ ਸਮਝਦੇ ਹਨ ਫਿਰ ਪਰਮਾਤਮਾ ਦੇ ਜਿਹੜੇ ਪਿਆਰੇ ਹੈ, ਉਹਦੇ ਪਰਮੇਸ਼ਰ ਦੇ ਭਗਤ ਹੈ ਜਿਹੜੇ, ਉਹ ਇਹ ਸਮਝਦੇ ਵੀ ਸਮਝ ਲਓ ਅਸੀਂ ਤਾਂ ਕਰੋੜਾਂ ਬੈਕੁੰਠ ਹਾਸਲ ਕਰ ਲਏ। ਫਿਰ ਅੱਗੇ ਫਰਮਾਨ ਹੈ, ਦੁਰਲਭ ਦੇਹ ਜਪ ਹੋਤ ਪੁਨੀਤਾ, ਜਮ ਕੀ ਤਰਾਸ ਨਿਵਾਰੈ। ਮਹਾਪਤਤ ਕੇ ਪਾਤਕ ਉਤਰੈ, ਹਰ ਨਾਮਾ ਉਰ ਧਾਰੈ। ਕਹਿੰਦੇ ਭਾਈ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਾਂ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹੈ, ਨਾਮ ਜਪ ਕੇ ਉਸ ਦਾ ਦੁਰਲੱਭ ਮਨੁੱਖਾ ਜਨਮ, ਮਨੁੱਖਾ ਸਰੀਰ ਉਹਦਾ ਪਵਿੱਤਰ ਹੋ ਜਾਂਦਾ ਹੈ, ਫਿਰ ਪਵਿੱਤਰ ਹੋ ਜਾਂਦਾ ਹੈ। ਪੁਨੀਤਾ ਮਤਲਬ ਪਵਿੱਤਰ, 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 ਪੁਨੀਤ, ਆਪਾਂ ਸੁਖਮਨੀ ਸਾਹਿਬ 'ਚ ਪੜ੍ਹਦੇ ਹਾਂ ਨਾ। ਇੱਕ ਤਾਂ ਇਕੱਲਾ ਹੀ ਪਵਿੱਤਰ ਹੁੰਦਾ, ਇੱਕ ਬਹੁਤ ਜ਼ਿਆਦਾ ਸ਼ੁੱਧ, ਇੱਕ ਤਾਂ ਸ਼ੁੱਧ, ਇੱਕ ਬਹੁਤ ਜ਼ਿਆਦਾ ਸ਼ੁੱਧ, ਬਹੁਤ ਜ਼ਿਆਦਾ ਪਿਓਰਟੀ ਕਹਿੰਦੇ ਉਹ ਹੋ ਜਾਂਦਾ ਜਿਹੜੇ ਆਪਦੇ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾਉਂਦੇ ਆ, ਉਹਨਾਂ ਦਾ ਜੀਵਨ ਬੜਾ ਪਵਿੱਤਰ ਹੋ ਜਾਂਦਾ ਹੈ। ਨਾਮ ਉਸ ਦੇ ਅੰਦਰੋਂ ਕਹਿੰਦੇ ਜਮਾਂ ਦਾ ਡਰ ਦੂਰ ਕਰ ਦਿੰਦਾ, ਡਰ ਨਹੀਂ ਰਹਿੰਦਾ ਉਹਨਾਂ ਦੇ ਅੰਦਰ, ਸਾਰਾ ਸਹਿਮ ਡਰ ਸਭ ਖਤਮ ਹੋ ਜਾਂਦਾ। ਇਸ ਕਰਕੇ ਕਹਿੰਦੇ ਭਾਈ ਨਾਮ ਦੀ ਬਰਕਤ ਨਾਲ ਵੱਡੇ ਵੱਡੇ ਵਿਕਾਰੀਆਂ ਦੇ ਪਾਪ ਲਹਿ ਜਾਂਦੇ, ਵੱਡੇ ਵੱਡੇ ਵਿਕਾਰੀਆਂ ਦੇ, ਮਹਾ ਪਤਿਤ, ਪਤਿਤ ਮਤਲਬ ਵਿਕਾਰੀ, ਵਿਕਾਰਾਂ ਦੇ ਵਿੱਚ ਡਿੱਗਿਆ ਹੋਇਆ, ਐਨ ਗ੍ਰਸਤ ਪਾਪਾਂ ਦੇ ਵਿੱਚ।
ਮਾੜੇ ਕਰਮਾਂ ਦੇ ਵਿੱਚ, ਕਹਿੰਦੇ ਮਹਾਪਾਪੀ ਕਹਿ ਲਈਏ, ਤੇ ਪਾਤਕ ਉਤਰੈ ਹਰਿ ਨਾਮਾ ਉਰ ਧਾਰੇ। ਵੱਡੇ ਤੋਂ ਵੱਡੇ ਵਿਕਾਰੀਆਂ ਦੇ ਪਾਪ ਕਹਿੰਦੇ ਲੱਥ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਜੋ ਜੋ ਸੁਣੈ ਰਾਮ ਜਸ ਨਿਰਮਲ ਤਾਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਵਡਭਾਗੀ ਮਨ ਤਨ ਹੋਏ ਵਿਗਾਸਾ। ਕਹਿੰਦੇ ਹੇ ਭਾਈ, ਜਿਹੜਾ ਜਿਹੜਾ ਮਨੁੱਖ ਪਰਮਾਤਮਾ ਦੀ ਪਵਿੱਤਰ ਸਿਫਤ ਸਲਾਹ ਸੁਣਦਾ, ਕਿਹੜੀ? ਆਹ ਜਿਹੜੀ ਸੁਣੀ ਜਾਂਦੇ ਹਾਂ। ਕਹਿੰਦੇ ਜਿਹਨੇ ਜਿਹੜਾ ਇਹ ਪਵਿੱਤਰ ਸਿਫਤ ਸਲਾਹ ਸੁਣਦਾ ਹੈ, ਉਸ ਦੀ ਸਾਰੀ ਉਮਰ ਦਾ ਦੁੱਖ ਨਾਸ ਹੋ ਜਾਂਦਾ ਹੈ। ਸਾਰੀ ਉਮਰ ਦਾ ਦੁੱਖ ਨਾਸ ਹੋ ਜਾਂਦਾ ਹੈ। ਇਹ ਨਾਨਕ ਕਹਿੰਦੇ ਇਹ ਸਿਫਤ ਸਲਾਹ ਵੱਡੇ ਭਾਗਾਂ ਦੇ ਨਾਲ ਮਿਲਦੀ ਹੈ। ਜਿਨ੍ਹਾਂ ਨੂੰ ਮਿਲਦੀ ਹੈ ਉਹਨਾਂ ਦੇ ਕਹਿੰਦੇ ਮਨਾਂ ਦੇ ਵਿੱਚ, ਤਨਾਂ ਦੇ ਵਿੱਚ ਖਿੜਾਓ ਪੈਦਾ ਹੋ ਜਾਂਦਾ ਹੈ। ਮਨ ਦੇ ਵਿੱਚ, ਤਨ ਦੇ ਵਿੱਚ ਖਿੜਾਓ, ਜਿਹਨੂੰ ਕਹਿ ਲਈਏ ਚੜ੍ਹਦੀ ਕਲਾ, ਫਿਰ ਚੜ੍ਹਦੀ ਕਲਾ ਰਹਿੰਦੀ ਉਹਦੀ। ਸਾਨੂੰ ਇਉਂ ਲੱਗਦਾ ਹੈ ਕਈ ਵਾਰੀ ਵੀ ਜਿਵੇਂ ਅਸੀਂ ਆਹ ਸੰਗਤ ਦੇ ਵਿੱਚ ਆ ਗਏ ਤਾਂ ਕੋਈ ਬਦਲਾਅ ਨਹੀਂ ਆਇਆ ਥੋੜ੍ਹਾ ਬਹੁਤਾ ਵੀ, ਪਰ ਸਾਨੂੰ ਇਹ ਨਹੀਂ ਪਤਾ ਅਗਾਂਹ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕੋਈ ਕੁਛ ਵਾਪਰਨਾ ਹੁੰਦਾ ਅਤੇ ਇਹ ਸੰਗਤ ਕਰਨ ਦੇ ਨਾਲ ਉਹ ਟਲ ਜਾਂਦਾ। ਸੂਲੀ ਤੋਂ ਸੂਲ ਬਣ ਜਾਂਦੀ ਹੈ। ਵੀ ਕੀ ਪਤਾ ਕਿੰਨਾ ਅਗਾਂਹ ਜਾ ਕੇ ਕਸ਼ਟ ਆਉਣਾ ਹੁੰਦਾ ਅਤੇ ਆਹ ਸੰਗਤ ਕਰਨ ਦੇ ਨਾਲ ਉਹ ਸਾਰਾ ਲੱਥ ਜਾਂਦਾ, ਲਹਿ ਜਾਂਦਾ, ਖਤਮ ਹੋ ਜਾਂਦਾ। ਇਸ ਕਰਕੇ ਕਿਉਂਕਿ ਉਹ ਪਰਮੇਸ਼ਰ ਹੀ ਜਾਣਦਾ ਨਾ ਇਸ ਚੀਜ਼ ਨੂੰ। ਤਾਂ ਕਈ ਵਾਰੀ ਵੇਖਿਆ ਹੁੰਦਾ, ਇਹੋ ਜਿਹੀ ਘਟਨਾ ਹੁੰਦੀ ਹੈ ਵੀ ਵਾਲ ਵਾਲ ਬਚ ਜਾਂਦਾ, ਵੀ ਬੜੇ ਬਚੇ, ਵੀ ਕੋਈ ਪੁੰਨ ਕੀਤੇ ਅੱਗੇ ਆ ਗਏ। ਕੱਲ੍ਹ ਆਪਾਂ ਕਹਿ ਦਿੰਦੇ ਹਾਂ ਨਾ, ਕੋਈ ਚੰਗੇ ਪੁੰਨ ਕੀਤੇ ਸੀ ਜਿਹੜੇ ਮੂਹਰੇ ਆ ਗਏ। ਉਹ ਪੁੰਨ ਇਹੀ ਹੁੰਦੇ ਆ, ਕੋਈ ਸੰਗਤ ਕੀਤੀ ਹੋਈ, ਗੁਰੂ ਦਾ ਬਚਨ ਸੁਣਿਆ ਹੋਇਆ, ਸੰਗਤ ਕੀਤੀ, ਇਹ ਫਿਰ ਉਹ ਜਿਹੇ ਕੰਮ 'ਤੇ ਆਉਂਦੇ ਆ, ਉਹ ਜਿਹੇ ਥਾਂ 'ਤੇ ਕੰਮ ਆਉਂਦੀ ਹੈ। ਜਿੱਥੇ ਕਈ ਵਾਰੀ ਬੰਦਾ ਇਹ ਵੀ ਕਹਿ ਦਿੰਦਾ ਨਾ, ਪਿੱਛੇ ਦੱਸ ਹੀ ਗਏ ਨਾ ਪਿਛਲੇ ਸ਼ਬਦ 'ਚ, ਜਿੱਥੇ ਕਹਿੰਦਾ ਮੈਂ ਸਿਆਣਪ ਵਰਤ ਗਿਆ। ਸਿਆਣਪ ਨਹੀਂ ਵਰਤੀ, ਇਹ ਤਾਂ ਦਿਮਾਗ ਤਾਂ ਹੀ ਤੇਰਾ ਕੰਮ ਕੀਤਾ, ਜੇ ਉਹ ਨਹੀਂ ਤਾਂ ਦਿਮਾਗ ਨਿਊਟਰਲ ਵੀ ਹੋ ਜਾਂਦਾ।
ਇੱਕ ਕੋਈ ਘਟਨਾ ਹੈ, ਕੋਈ ਰਿਸ਼ਤੇਦਾਰੀ ਦੇ ਵਿੱਚ ਜਮਾਂ ਦਿਮਾਗ ਨਿਊਟਰਲ ਹੋ ਗਿਆ, ਆਪਦੇ ਆਪ ਦਾ ਵੀ ਨਹੀਂ ਪਤਾ ਵੀ ਦੋ ਚਾਰ ਦਿਨ ਪਰ ਹੁਣ ਸਹੀ ਹੈ। ਤਾਂ ਯਾਨੀ ਕਿ ਵੀ ਦਿਮਾਗ ਜਦੋਂ ਕੰਮ ਛੱਡ ਗਿਆ, ਆਪਦੇ ਨਾਮ ਹੀ ਭੁੱਲ ਜਾਂਦਾ ਬੰਦਾ, ਆਪਦਾ ਨਾਮ ਹੀ ਨਹੀਂ ਦੱਸ ਸਕਦਾ ਮੈਂ ਕੌਣ ਹੈ, ਮੈਂ ਕਰਨਾ, ਮੈਂ ਤੁਰ ਵੀ ਨਹੀਂ, ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਹੈ। ਜਿਵੇਂ ਕਿਸੇ ਨੂੰ ਐ ਭੰਬਾਲੀ ਦੇ ਕੇ ਛੱਡ ਦਿਓ ਨਾ, ਤਾਂ ਪਤਾ ਹੀ ਨਹੀਂ ਲੱਗਦਾ, ਤਾਂ ਵੀ ਦਿਮਾਗ ਨਿਊਟਰਲ ਹੋ ਜਾਏ। ਮੰਨ ਲਓ ਜਿਵੇਂ ਕੋਈ ਸਾਧਨ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ, ਤਾਂ ਫਿਰ ਬਸ ਉਹ ਸਮਝ ਲਓ ਇਹ ਦਿਮਾਗ, ਇਹ ਸਾਰਾ ਕੁਛ ਪਰਮਾਤਮਾ ਦੀ ਕਿਰਪਾ ਹੈ ਤਾਂ ਅਸੀਂ ਸਭ ਕੁਛ ਵੇਖ ਸਕਦੇ ਹਾਂ। ਸਾਨੂੰ ਇਹ ਸੋਝੀ ਹੈ ਵੀ ਅਸੀਂ ਇੱਧਰ ਆਉਣਾ, ਆਹ ਪਹਿਨਣਾ ਅਤੇ ਆਹ ਖਾਣਾ। ਪਹਿਨਣ ਦਾ ਵੀ ਨਹੀਂ ਰਹਿੰਦਾ, ਫਿਰ ਪਤਾ ਹੀ ਨਹੀਂ ਵੀ ਇਹ ਸਰੀਰ ਦੇ ਉੱਤੇ ਕੱਪੜੇ ਪਾਉਣੇ ਹੈ ਕਿ ਨਹੀਂ ਪਾਉਣੇ, ਜੇ ਉਹ ਦਿਮਾਗ ਕੰਮ ਛੱਡ ਜੇ ਤਾਂ। ਅਤੇ ਹੋਈ ਹੈ ਘਟਨਾ ਇਹ। ਇਸ ਕਰਕੇ ਪਰਮਾਤਮਾ ਸਭ ਕੁਛ ਕਰਨ ਜਾਣਦਾ। ਜੇ ਉਹਨੇ ਇੰਨਾ ਸੋਹਣਾ ਸਰੀਰ ਦਿੱਤਾ ਤਾਂ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਸਾਨੂੰ ਤੂੰ ਤੰਦਰੁਸਤੀ ਦਿੱਤੀ, ਇਸ ਤੋਂ ਵੱਡਾ ਕਿਹੜਾ ਕੰਮ ਹੈ, ਇਸ ਤੋਂ ਵੱਡਾ ਧਨ ਕਿਹੜਾ। ਚੰਗਾ ਭਲਾ ਸਹੀ ਸਲਾਮਤ ਜਿਹਨੂੰ ਸਰੀਰ ਮਿਲਿਆ ਹੋਇਆ, ਤਾਂ ਜੇ ਸਰੀਰ ਹੀ ਨਾ ਤੰਦਰੁਸਤ ਹੋਵੇ ਤਾਂ ਫਿਰ ਧਨ ਚੱਕੀ ਫਿਰੇ, ਬਥੇਰੀ ਦੁਨੀਆ ਧਨ ਚੱਕੀ ਫਿਰਦੀ ਹੈ। ਪਰ ਸਭ ਤੋਂ ਵੱਡੀਆਂ ਦਾਤਾਂ ਇਹੀ ਹੈ ਵੀ ਜਿਹੜਾ ਸਰੀਰ ਤੰਦਰੁਸਤ ਹੈ। ਸਤਿਗੁਰੂ ਪਾਤਸ਼ਾਹ ਹੀ ਕਹਿੰਦੇ ਵੀ ਇਹਦੀ ਵਡਿਆਈ ਕਰਿਆ ਕਰ, ਸ਼ੁਕਰਾਨਾ ਕਰਿਆ ਕਰ। ਸਭ ਤੋਂ ਵੱਡਾ ਇਹ ਹੈ ਵੀ ਦਿਨ ਚੜ੍ਹ ਗਿਆ, ਇਹ ਸੁੱਤਾ ਪਿਆ ਵੀ ਰਹਿ ਸਕਦਾ ਸੀ, ਇਹ ਕਿੱਡੀ ਵੱਡੀ ਹੈ ਸਵਾਸ ਦਿੱਤੀ ਉਹਨੇ ਪਰਮਾਤਮਾ ਨੇ, ਅਕਾਲ ਪੁਰਖ ਨੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।